ਇਸ ਵੇਲੇ ਦੀ ਹੈਰਾਨ ਕਰਨ ਵਾਲੀ ਇੱਕ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ ਇੱਕ ਘਰਵਾਲੀ ਨੇ ਆਪਣੇ ਫੌਜੀ ਘਰਵਾਲੇ ਨੂੰ ਰੋਟੀ ਦੇ ਵਿੱਚ ਜ਼ਹਿਰ ਪਾ ਕੇ ਮਾਰਨ ਦੀ ਕੋਸ਼ਿਸ਼ ਕੀਤੀ। ਆਸ਼ਕੀ ਦਾ ਚੱਕਰ ਸੀ, ਉਸ ਦੀ ਪਤਨੀ ਦਾ ਚੱਕਰ ਸੀ ਪਿੰਡ ਦੇ ਹੀ ਕਿਸੇ ਮੁੰਡੇ ਦੇ ਨਾਲ, ਜਿਸ ਦੇ ਚੱਕਰ ਦੇ ਵਿੱਚ ਉਸਨੇ ਆਪਣੇ ਫੌਜੀ ਘਰ ਵਾਲੇ ਨੂੰ ਰੋਟੀ ਦੇ ਵਿੱਚ ਜ਼ਹਿਰ ਪਾ ਦਿੱਤਾ। ਖਬਰ ਪਠਾਨਕੋਟ ਤੋਂ ਸਾਹਮਣੇ ਆਈ ਹੈ।
ਉਹਦਾ ਇਤਲਾਹ ਮਿਲੀ ਵੀ ਉਹਦੀ ਪਤਨੀ ਨੇ ਉਹਦੇ ਪਿੰਡ ਦਾ ਕੋਈ ਉਹਦੇ ਨਾਲ ਰਿਲੇਸ਼ਨ, ਉਹਦੇ ਨਾਲ ਮਿਲ ਕੇ ਤੇ ਕੋਈ ਜ਼ਹਿਰੀਲੀ ਦਵਾਈ ਦੇ ਦਿੱਤੀ ਹੈ ਖਾਣੇ 'ਚ ਮਿਲਾ ਕੇ।
ਪੂਰਾ ਕਿੱਸਾ ਜਾਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਦਰਅਸਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਵਿਆਹ ਹੁੰਦਾ ਹੈ ਇਸ ਫੌਜੀ ਦਾ, ਜਿਸ ਦਾ ਨਾਮ ਅਸ਼ਵਨੀ ਹੈ। ਪਠਾਨਕੋਟ ਦੇ ਇੱਕ ਪਿੰਡ ਦਾ ਰਹਿਣ ਵਾਲਾ ਇਹ ਫੌਜੀ ਜਵਾਨ ਦੇਸ਼ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ। ਪਠਾਨਕੋਟ ਦੇ ਪਿੰਡ ਪਲਾਹ ਦਾ ਰਹਿਣ ਵਾਲਾ ਅਸ਼ਵਨੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਵਿਆਹ ਕਰਾਉਂਦਾ ਹੈ ਉਸ ਦੀ ਪਤਨੀ ਕਾਜਲ ਦੇ ਨਾਲ, ਜਿਸ ਤੋਂ ਬਾਅਦ ਕਿਉਂਕਿ ਉਹ ਫੌਜ ਦੇ ਵਿੱਚ ਨੌਕਰੀ ਕਰਦਾ ਤਾਂ ਉਹ ਡਿਊਟੀ ਤੇ ਚਲਾ ਜਾਂਦਾ ਹੈ। ਇਸੇ ਮਹੀਨੇ ਤਿੰਨ ਜੁਲਾਈ ਨੂੰ ਆਪਣੇ ਘਰ ਪਰਤਦਾ ਹੈ। ਉਸ ਦਾ ਕਹਿਣਾ ਹੈ ਕਿ ਕਈ ਸਾਲਾਂ ਤੋਂ ਹੀ ਉਸ ਦੀ ਪਤਨੀ ਦਾ ਨਾਜਾਇਜ਼ ਸਬੰਧ ਸੀ ਪਿੰਡ ਦੇ ਹੀ ਇੱਕ ਸ਼ਖਸ ਅਭਿਸ਼ੇਕ ਦੇ ਨਾਲ, ਜਿਸ ਨੂੰ ਲੈ ਕੇ ਲਗਾਤਾਰ ਉਹਨਾਂ ਦੇ ਘਰ ਕਲੇਸ਼ ਵੀ ਰਹਿੰਦਾ ਸੀ। ਉਸਨੇ ਕਈ ਵਾਰ ਆਪਣੀ ਪਤਨੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਸੀ ਟਲਦੀ। ਉਲਟਾ ਕਹਿ ਦਿੰਦੀ ਸੀ ਕਿ ਮੈਂ ਤੈਨੂੰ ਤਾਂ ਛੱਡ ਸਕਦੀ ਹਾਂ, ਪਰ ਆਪਣੇ ਆਸ਼ਕ ਨੂੰ ਨਹੀਂ ਛੱਡ ਸਕਦੀ। ਤੇ ਇਸ ਫੌਜੀ ਜਵਾਨ ਦਾ ਕਹਿਣਾ ਕਿ ਉਸਨੇ ਆਪਣੇ ਸਹੁਰੇ ਪਰਿਵਾਰ ਨੂੰ ਵੀ ਸੂਚਿਤ ਕੀਤਾ, ਪਰ ਉਹਨਾਂ ਨੇ ਉਲਟਾ ਇਸ ਉੱਤੇ ਹੀ ਪਰਚਾ ਦਰਜ ਕਰਵਾ ਦਿੱਤਾ। ਫਿਰ ਅਖੀਰ ਜਦੋਂ ਇਸ ਵਾਰ ਦੋ ਹਜ਼ਾਰ ਚੌਵੀ ਹੁਣੇ ਇਸੇ ਮਹੀਨੇ ਤਿੰਨ ਜੁਲਾਈ ਨੂੰ ਛੁੱਟੀ ਤੇ ਘਰ ਪਰਤਦਾ ਹੈ ਅਸ਼ਵਨੀ, ਤਾਂ ਫਿਰ ਉਸ ਦੀ ਪਤਨੀ ਦਾ ਉਹੀ ਕੁਛ ਚੱਲ ਰਿਹਾ ਹੁੰਦਾ ਜਿਸ ਨੂੰ ਲੈ ਕੇ ਵਿਵਾਦ ਸੀ। ਅਖੀਰ ਛੇ ਜੁਲਾਈ ਨੂੰ ਉਸ ਦਾ ਆਸ਼ਿਕ, ਇਸ ਦੀ ਪਤਨੀ ਦਾ ਆਸ਼ਿਕ ਜੋ ਹੈ ਪਿੰਡ ਦਾ ਰਹਿਣ ਵਾਲਾ ਮੁੰਡਾ ਅਭਿਸ਼ੇਕ, ਉਹ ਗਲੀ ਦੇ ਵਿੱਚੋਂ ਟਰੈਕਟਰ ਲੈ ਕੇ ਲੰਘਦਾ, ਜਿਸ ਦਾ ਹਾਰਨ ਸੁਣ ਕੇ ਉਸ ਦੀ ਪਤਨੀ ਬਾਹਰ ਜਾਂਦੀ ਹੈ ਤੇ ਉਸ ਨੂੰ ਕੋਈ ਇਸ਼ਾਰੇ ਕਰਦੀ ਹੈ, ਜਿਸ ਤੋਂ ਬਾਅਦ ਅਸ਼ਵਨੀ ਦਾ ਕਹਿਣਾ ਹੈ ਕਿ ਉਹਨਾਂ ਦੇ ਵਿਚਕਾਰ ਕਲੇਸ਼ ਹੋ ਜਾਂਦਾ ਹੈ। ਉਹ ਫਿਰ ਆਪਣੀ ਪਤਨੀ ਨੂੰ ਸਮਝਾਉਂਦਾ ਪਰ ਉਹ ਨਹੀਂ ਟਲਦੀ। ਅਗਲੇ ਹੀ ਦਿਨ ਸੱਤ ਜੁਲਾਈ ਨੂੰ ਅਸ਼ਵਨੀ ਦਾ ਕਹਿਣਾ ਹੈ ਕਿ ਜਦੋਂ ਉਹ ਖੇਤ ਤੋਂ ਮੁੜਿਆ, ਉਸ ਦੀ ਪਤਨੀ ਨੇ ਉਸ ਨੂੰ ਦਾਲ ਰੋਟੀ ਦਿੱਤੀ, ਜਿਸ ਤੋਂ ਬਾਅਦ ਕੁਝ ਹੀ ਬੁਰਕੀਆਂ ਖਾਣ ਤੋਂ ਬਾਅਦ ਉਸ ਦੀ ਸਿਹਤ ਵਿਗੜ ਗਈ ਤੇ ਉਸ ਦੇ ਪਰਿਵਾਰ ਵਾਲੇ ਉਸ ਨੂੰ ਸਿਵਲ ਹਸਪਤਾਲ ਲੈ ਕੇ ਗਏ, ਜਿੱਥੇ ਡਾਕਟਰਾਂ ਨੇ ਇਲਾਜ ਕਰਨ ਤੋਂ ਬਾਅਦ ਦੱਸਿਆ ਕਿ ਤੁਹਾਡੇ ਖਾਣੇ ਦੇ ਵਿੱਚ ਤਾਂ ਤੁਹਾਡੇ ਸਰੀਰ ਦੇ ਵਿੱਚ ਜ਼ਹਿਰੀਲਾ ਪਦਾਰਥ ਸੀ, ਇਹ ਕਿਸ ਨੇ ਮਿਲਾਇਆ ਹੋਵੇਗਾ, ਕਿਵੇਂ ਤੁਸੀਂ ਜ਼ਹਿਰ ਖਾ ਬੈਠੇ? ਤਾਂ ਫਿਰ ਉਹ ਉਸ ਦਾ ਕਹਿਣਾ ਹੈ ਅਸ਼ਵਨੀ ਦਾ ਕਿ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਕਿ ਉਸ ਦੀ ਘਰਵਾਲੀ ਹੀ ਉਸ ਨੂੰ ਮਾਰਨ ਦੀ ਕੋਸ਼ਿਸ਼ ਕਰ ਰਹੀ ਸੀ ਇੰਨਾ ਸਮਝਾਉਣ ਤੋਂ ਬਾਅਦ ਵੀ। ਤੇ ਹੁਣ ਪਰਚਾ ਦਰਜ ਹੋਇਆ ਅਸ਼ਵਨੀ ਦੀ ਪਤਨੀ ਕਾਜਲ ਤੇ ਉਸ ਦੇ ਆਸ਼ਿਕ ਅਭਿਸ਼ੇਕ ਉੱਤੇ। ਪਤਨੀ ਕਾਜਲ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਆਸ਼ਿਕ ਅਭਿਸ਼ੇਕ ਹਾਲੇ ਤੱਕ ਵੀ ਫਰਾਰ ਦੱਸਿਆ ਜਾ ਰਿਹਾ। ਤਾਂ ਕੀ ਹੋ ਗਿਆ? ਅੱਜ ਕੱਲ ਦੇ ਰਿਸ਼ਤਿਆਂ ਦੇ ਵਿੱਚ ਤਕਰਾਰਾਂ ਕਿਸ ਤਰੀਕੇ ਦੀਆਂ ਨੇ, ਦੇਖ ਰਹੇ ਹੋ ਤੁਸੀਂ ਕਿ ਕਿਵੇਂ ਇੱਕ ਅਜਿਹਾ ਪਤੀ ਜੋ ਨਜਾਇਜ਼ ਸੰਬੰਧ ਹੁੰਦਿਆਂ ਹੋਇਆ ਆਪਣੀ ਪਤਨੀ ਦੇ ਵੀ ਉਸ ਨੂੰ ਛੱਡਦਾ ਨਹੀਂ, ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਪਰ ਪਤਨੀ ਉਸ ਨੂੰ ਹੀ ਜ਼ਹਿਰ ਖਵਾ ਕੇ ਮਾਰਨ ਤੇ ਤੁਲੀ ਹੋਈ ਸੀ ਤੇ ਲਗਭਗ ਮਰ ਵੀ ਚੱਲਿਆ ਸੀ, ਕਿਉਂਕਿ ਬਿਮਾਰ ਹੋ ਗਿਆ ਸੀ, ਜ਼ਹਿਰ ਖਾ ਬੈਠਾ ਸੀ। ਫਿਰ ਡਾਕਟਰਾਂ ਨੇ ਕਿਸੇ ਤਰੀਕੇ ਇਲਾਜ ਕਰਕੇ ਉਸ ਨੂੰ ਬਚਾਇਆ ਤੇ ਉਸ ਨੂੰ ਦੱਸਿਆ ਕਿ ਤੈਨੂੰ ਤਾਂ ਤੇਰੀ ਘਰਵਾਲੀ ਨੇ ਹੀ ਜ਼ਹਿਰ ਦਿੱਤਾ। ਤਾਂ ਇਹ ਖਬਰ ਪਠਾਨਕੋਟ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਫੌਜੀ ਦੀ ਪਤਨੀ ਨੇ ਆਪਣੀ ਆਸ਼ਕੀ ਦੇ ਚੱਕਰ ਦੇ ਵਿੱਚ ਆਪਣਾ ਘਰ ਵਾਲਾ ਰੋਟੀ ਦੇ ਵਿੱਚ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਹੁਣ ਗ੍ਰਿਫਤਾਰ ਹੋ ਚੁੱਕੀ ਹੈ।
ਪਿੰਡ ਪਲਾ ਦਾ ਅਸ਼ਵਨੀ ਕੁਮਾਰ ਆ, ਜੋ ਬੀਐਸਐਫ 'ਚ ਨੌਕਰੀ ਕਰਦਾ, ਉਹਦਾ ਇਤਲਾਹ ਮਿਲੀ ਵੀ ਉਹਦੀ ਪਤਨੀ ਨੇ ਉਹਦੇ ਪਿੰਡ ਦਾ ਕੋਈ ਉਹਦੇ ਨਾਲ ਰਿਲੇਸ਼ਨ, ਉਹਦੇ ਨਾਲ ਮਿਲ ਕੇ ਤੇ ਕੋਈ ਜ਼ਹਿਰੀਲੀ ਦਵਾਈ ਦੇ ਦਿੱਤੀ ਹੈ ਖਾਣੇ 'ਚ ਮਿਲਾ ਕੇ। ਉਹਦੇ ਬਿਆਨਾਂ ਤੇ ਅਸੀਂ ਮੁਕੱਦਮਾ ਨੰਬਰ ਚਾਲੀ ਉਹ ਮਿਤੀ ਅੱਠ ਸੱਤ ਚੌਵੀ ਬਣਦੀਆਂ ਧਾਰਾਵਾਂ ਤਹਿਤ ਅਸੀਂ ਦਰਜ ਕਰ ਲਿਆ, ਜਿਹਦੇ ਵਿੱਚ ਇਹਦੀ ਪਤਨੀ ਹੈ ਜਿਹੜੀ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਮੁਕੱਦਮੇ 'ਚ ਤੇ ਜਿਹੜਾ ਦੋਸ਼ੀ ਹੈ ਉਹਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਸਰ, ਅਸ਼ਵਨੀ ਦੀ ਕੀ ਕੰਡੀਸ਼ਨ ਹੈ ਇਸ
ਅਸ਼ਵਨੀ ਠੀਕ ਆ।
ਇਸ ਵੇਲੇ ਦੀ ਹੈਰਾਨ ਕਰਨ ਵਾਲੀ ਇੱਕ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ ਇੱਕ ਘਰਵਾਲੀ ਨੇ ਆਪਣੇ ਫੌਜੀ ਘਰਵਾਲੇ ਨੂੰ ਰੋਟੀ ਦੇ ਵਿੱਚ ਜ਼ਹਿਰ ਪਾ ਕੇ ਮਾਰਨ ਦੀ ਕੋਸ਼ਿਸ਼ ਕੀਤੀ। ਆਸ਼ਕੀ ਦਾ ਚੱਕਰ ਸੀ, ਉਸ ਦੀ ਪਤਨੀ ਦਾ ਚੱਕਰ ਸੀ ਪਿੰਡ ਦੇ ਹੀ ਕਿਸੇ ਮੁੰਡੇ ਦੇ ਨਾਲ, ਜਿਸ ਦੇ ਚੱਕਰ ਦੇ ਵਿੱਚ ਉਸਨੇ ਆਪਣੇ ਫੌਜੀ ਘਰ ਵਾਲੇ ਨੂੰ ਰੋਟੀ ਦੇ ਵਿੱਚ ਜ਼ਹਿਰ ਪਾ ਦਿੱਤਾ। ਖਬਰ ਪਠਾਨਕੋਟ ਤੋਂ ਸਾਹਮਣੇ ਆਈ ਹੈ।
ਉਹਦਾ ਇਤਲਾਹ ਮਿਲੀ ਵੀ ਉਹਦੀ ਪਤਨੀ ਨੇ ਉਹਦੇ ਪਿੰਡ ਦਾ ਕੋਈ ਉਹਦੇ ਨਾਲ ਰਿਲੇਸ਼ਨ, ਉਹਦੇ ਨਾਲ ਮਿਲ ਕੇ ਤੇ ਕੋਈ ਜ਼ਹਿਰੀਲੀ ਦਵਾਈ ਦੇ ਦਿੱਤੀ ਹੈ ਖਾਣੇ 'ਚ ਮਿਲਾ ਕੇ।
ਪੂਰਾ ਕਿੱਸਾ ਜਾਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਦਰਅਸਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਵਿਆਹ ਹੁੰਦਾ ਹੈ ਇਸ ਫੌਜੀ ਦਾ, ਜਿਸ ਦਾ ਨਾਮ ਅਸ਼ਵਨੀ ਹੈ। ਪਠਾਨਕੋਟ ਦੇ ਇੱਕ ਪਿੰਡ ਦਾ ਰਹਿਣ ਵਾਲਾ ਇਹ ਫੌਜੀ ਜਵਾਨ ਦੇਸ਼ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ। ਪਠਾਨਕੋਟ ਦੇ ਪਿੰਡ ਪਲਾਹ ਦਾ ਰਹਿਣ ਵਾਲਾ ਅਸ਼ਵਨੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਵਿਆਹ ਕਰਾਉਂਦਾ ਹੈ ਉਸ ਦੀ ਪਤਨੀ ਕਾਜਲ ਦੇ ਨਾਲ, ਜਿਸ ਤੋਂ ਬਾਅਦ ਕਿਉਂਕਿ ਉਹ ਫੌਜ ਦੇ ਵਿੱਚ ਨੌਕਰੀ ਕਰਦਾ ਤਾਂ ਉਹ ਡਿਊਟੀ ਤੇ ਚਲਾ ਜਾਂਦਾ ਹੈ। ਇਸੇ ਮਹੀਨੇ ਤਿੰਨ ਜੁਲਾਈ ਨੂੰ ਆਪਣੇ ਘਰ ਪਰਤਦਾ। ਉਸ ਦਾ ਕਹਿਣਾ ਹੈ ਕਿ ਕਈ ਸਾਲਾਂ ਤੋਂ ਹੀ ਉਸ ਦੀ ਪਤਨੀ ਦਾ ਨਜਾਇਜ਼ ਸਬੰਧ ਸੀ ਪਿੰਡ ਦੇ ਹੀ ਇੱਕ ਸ਼ਖਸ ਅਭਿਸ਼ੇਕ ਦੇ ਨਾਲ, ਜਿਸ ਨੂੰ ਲੈ ਕੇ ਲਗਾਤਾਰ ਉਹਨਾਂ ਦੇ ਘਰ ਕਲੇਸ਼ ਵੀ ਰਹਿੰਦਾ ਸੀ। ਉਸਨੇ ਕਈ ਵਾਰ ਆਪਣੀ ਪਤਨੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਸੀ ਟਲਦੀ। ਉਲਟਾ ਕਹਿ ਦਿੰਦੀ ਸੀ ਕਿ ਮੈਂ ਤੈਨੂੰ ਤਾਂ ਛੱਡ ਸਕਦੀ ਹਾਂ, ਪਰ ਆਪਣੇ ਆਸ਼ਕ ਨੂੰ ਨਹੀਂ ਛੱਡ ਸਕਦੀ। ਤੇ ਇਸ ਫੌਜੀ ਜਵਾਨ ਦਾ ਕਹਿਣਾ ਕਿ ਉਸਨੇ ਆਪਣੇ ਸਹੁਰੇ ਪਰਿਵਾਰ ਨੂੰ ਵੀ ਸੂਚਿਤ ਕੀਤਾ, ਪਰ ਉਹਨਾਂ ਨੇ ਉਲਟਾ ਇਸ ਉੱਤੇ ਹੀ ਪਰਚਾ ਦਰਜ ਕਰਵਾ ਦਿੱਤਾ। ਫਿਰ ਅਖੀਰ ਜਦੋਂ ਇਸ ਵਾਰ ਦੋ ਹਜ਼ਾਰ ਚੌਵੀ ਹੁਣੇ ਇਸੇ ਮਹੀਨੇ ਤਿੰਨ ਜੁਲਾਈ ਨੂੰ ਛੁੱਟੀ ਤੇ ਘਰ ਪਰਤਦਾ ਹੈ ਅਸ਼ਵਨੀ, ਤਾਂ ਫਿਰ ਉਸ ਦੀ ਪਤਨੀ ਦਾ ਉਹੀ ਕੁਛ ਚੱਲ ਰਿਹਾ ਹੁੰਦਾ ਜਿਸ ਨੂੰ ਲੈ ਕੇ ਵਿਵਾਦ ਸੀ। ਅਖੀਰ ਛੇ ਜੁਲਾਈ ਨੂੰ ਉਸ ਦਾ ਆਸ਼ਿਕ, ਇਸ ਦੀ ਪਤਨੀ ਦਾ ਆਸ਼ਿਕ ਜੋ ਹੈ ਪਿੰਡ ਦਾ ਰਹਿਣ ਵਾਲਾ ਮੁੰਡਾ ਅਭਿਸ਼ੇਕ, ਉਹ ਗਲੀ ਦੇ ਵਿੱਚੋਂ ਟਰੈਕਟਰ ਲੈ ਕੇ ਲੰਘਦਾ ਜਿਸ ਦਾ ਹਾਰਨ ਸੁਣ ਕੇ ਉਸ ਦੀ ਪਤਨੀ ਬਾਹਰ ਜਾਂਦੀ ਹੈ ਤੇ ਉਸ ਨੂੰ ਕੋਈ ਇਸ਼ਾਰੇ ਕਰਦੀ ਹੈ, ਜਿਸ ਤੋਂ ਬਾਅਦ ਅਸ਼ਵਨੀ ਦਾ ਕਹਿਣਾ ਹੈ ਕਿ ਉਹਨਾਂ ਦੇ ਵਿਚਕਾਰ ਕਲੇਸ਼ ਹੋ ਜਾਂਦਾ ਹੈ। ਉਹ ਫਿਰ ਆਪਣੀ ਪਤਨੀ ਨੂੰ ਸਮਝਾਉਂਦਾ ਹੈ, ਪਰ ਉਹ ਨਹੀਂ ਟਲਦੀ। ਅਗਲੇ ਹੀ ਦਿਨ ਸੱਤ ਜੁਲਾਈ ਨੂੰ ਅਸ਼ਵਨੀ ਦਾ ਕਹਿਣਾ ਹੈ ਕਿ ਜਦੋਂ ਉਹ ਖੇਤ ਤੋਂ ਮੁੜਿਆ, ਉਸ ਦੀ ਪਤਨੀ ਨੇ ਉਸ ਨੂੰ ਦਾਲ ਰੋਟੀ ਦਿੱਤੀ, ਜਿਸ ਤੋਂ ਬਾਅਦ ਕੁਝ ਹੀ ਬੁਰਕੀਆਂ ਖਾਣ ਤੋਂ ਬਾਅਦ ਉਸ ਦੀ ਸਿਹਤ ਵਿਗੜ ਗਈ ਤੇ ਉਸ ਦੇ ਪਰਿਵਾਰ ਵਾਲੇ ਉਸ ਨੂੰ ਸਿਵਲ ਹਸਪਤਾਲ ਲੈ ਕੇ ਗਏ, ਜਿੱਥੇ ਡਾਕਟਰਾਂ ਨੇ ਇਲਾਜ ਕਰਨ ਤੋਂ ਬਾਅਦ ਦੱਸਿਆ ਕਿ ਤੁਹਾਡੇ ਖਾਣੇ ਦੇ ਵਿੱਚ ਤਾਂ ਤੁਹਾਡੇ ਸਰੀਰ ਦੇ ਵਿੱਚ ਜ਼ਹਿਰੀਲਾ ਪਦਾਰਥ ਸੀ, ਇਹ ਕਿਸ ਨੇ ਮਿਲਾਇਆ ਹੋਵੇਗਾ, ਕਿਵੇਂ ਤੁਸੀਂ ਜ਼ਹਿਰ ਖਾ ਬੈਠੇ? ਤਾਂ ਫਿਰ ਉਹ ਉਸ ਦਾ ਕਹਿਣਾ ਹੈ ਅਸ਼ਵਨੀ ਦਾ ਕਿ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਕਿ ਉਸ ਦੀ ਘਰਵਾਲੀ ਹੀ ਉਸ ਨੂੰ ਮਾਰਨ ਦੀ ਕੋਸ਼ਿਸ਼ ਕਰ ਰਹੀ ਸੀ ਇੰਨਾ ਸਮਝਾਉਣ ਤੋਂ ਬਾਅਦ ਵੀ। ਤੇ ਹੁਣ ਪਰਚਾ ਦਰਜ ਹੋਇਆ ਅ, ਅਸ਼ਵਨੀ ਦੀ ਪਤਨੀ ਕਾਜਲ ਤੇ ਉਸ ਦੇ ਆਸ਼ਿਕ ਅਭਿਸ਼ੇਕ ਉੱਤੇ। ਪਤਨੀ ਕਾਜਲ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਆਸ਼ਿਕ ਅਭਿਸ਼ੇਕ ਹਾਲੇ ਤੱਕ ਵੀ ਫਰਾਰ ਦੱਸਿਆ ਜਾ ਰਿਹਾ। ਤਾਂ ਕੀ ਹੋ ਗਿਆ? ਅੱਜ ਕੱਲ ਦੇ ਰਿਸ਼ਤਿਆਂ ਦੇ ਵਿੱਚ ਤਕਰਾਰਾਂ ਕਿਸ ਤਰੀਕੇ ਦੀਆਂ ਨੇ, ਦੇਖ ਰਹੇ ਹੋ ਤੁਸੀਂ ਕਿ ਅ, ਕਿਵੇਂ ਇੱਕ ਅਜਿਹਾ ਪਤੀ ਜੋ ਨਜਾਇਜ਼ ਸੰਬੰਧ ਹੁੰਦਿਆਂ ਹੋਇਆ ਆਪਣੀ ਪਤਨੀ ਦੇ ਵੀ ਉਸ ਨੂੰ ਛੱਡਦਾ ਨਹੀਂ, ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਪਤਨੀ ਉਸ ਨੂੰ ਹੀ ਜ਼ਹਿਰ ਖਵਾ ਕੇ ਮਾਰਨ ਤੇ ਤੁਲੀ ਹੋਈ ਸੀ ਤੇ ਲਗਭਗ ਮਰ ਵੀ ਚੱਲਿਆ ਸੀ, ਕਿਉਂਕਿ ਬਿਮਾਰ ਹੋ ਗਿਆ ਸੀ, ਜ਼ਹਿਰ ਖਾ ਬੈਠਾ ਸੀ। ਫਿਰ ਡਾਕਟਰਾਂ ਨੇ ਕਿਸੇ ਤਰੀਕੇ ਇਲਾਜ ਕਰਕੇ ਉਸ ਨੂੰ ਬਚਾਇਆ ਤੇ ਉਸ ਨੂੰ ਦੱਸਿਆ ਕਿ ਤੈਨੂੰ ਤਾਂ ਤੇਰੀ ਘਰਵਾਲੀ ਨੇ ਹੀ ਜ਼ਹਿਰ ਦਿੱਤਾ। ਤਾਂ ਇਹ ਖਬਰ ਪਠਾਨਕੋਟ ਤੋਂ ਸਾਹਮਣੇ ਆਈ ਹੈ, ਅ, ਜਿੱਥੇ ਇੱਕ ਫੌਜੀ ਦੀ ਪਤਨੀ ਨੇ ਆਪਣੀ ਆਸ਼ਕੀ ਦੇ ਚੱਕਰ ਦੇ ਵਿੱਚ ਆਪਣਾ ਘਰਵਾਲਾ ਰੋਟੀ ਦੇ ਵਿੱਚ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਹੁਣ ਗ੍ਰਿਫਤਾਰ ਹੋ ਚੁੱਕੀ ਹੈ।
ਪਿੰਡ ਪਲਾਹ ਦਾ ਅਸ਼ਵਨੀ ਕੁਮਾਰ ਆ, ਜੋ ਬੀਐਸਐਫ 'ਚ ਨੌਕਰੀ ਕਰਦਾ। ਉਹਦਾ ਇਤਲਾਹ ਮਿਲੀ ਵੀ ਉਹਦੀ ਪਤਨੀ ਨੇ ਉਹਦੇ ਪਿੰਡ ਦਾ ਕੋਈ ਉਹਦੇ ਨਾਲ ਰਿਲੇਸ਼ਨ, ਉਹਦੇ ਨਾਲ ਮਿਲ ਕੇ ਤੇ ਕੋਈ ਜ਼ਹਿਰੀਲੀ ਦਵਾਈ ਦੇ ਦਿੱਤੀ ਹੈ ਖਾਣੇ 'ਚ ਮਿਲਾ ਕੇ। ਤੇ ਉਹਦੇ ਬਿਆਨਾਂ ਤੇ ਅਸੀਂ ਮੁਕੱਦਮਾ ਨੰਬਰ ਚਾਲੀ ਉਹ ਮਿਤੀ ਅੱਠ ਸੱਤ ਚੌਵੀ ਬਣਦੀਆਂ ਧਾਰਾਵਾਂ ਤਹਿਤ ਅਸੀਂ ਦਰਜ ਕਰ ਲਿਆ, ਜਿਹਦੇ ਵਿੱਚ ਇਹਦੀ ਪਤਨੀ ਹੈ ਜਿਹੜੀ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਮੁਕੱਦਮੇ 'ਚ ਤੇ ਜਿਹੜਾ ਦੋਸ਼ੀ ਹੈ ਉਹਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਸਰ, ਅਸ਼ਵਨੀ ਦੀ ਕੀ ਕੰਡੀਸ਼ਨ ਹੈ ਇਸ ਵੇਲੇ?
ਅਸ਼ਵਨੀ ਠੀਕ ਆ।
ਇਸ ਵੇਲੇ ਦੀ ਹੈਰਾਨ ਕਰਨ ਵਾਲੀ ਇੱਕ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ ਇੱਕ ਘਰਵਾਲੀ ਨੇ ਆਪਣੇ ਫੌਜੀ ਘਰਵਾਲੇ ਨੂੰ ਰੋਟੀ ਦੇ ਵਿੱਚ ਜ਼ਹਿਰ ਪਾ ਕੇ ਮਾਰਨ ਦੀ ਕੋਸ਼ਿਸ਼ ਕੀਤੀ। ਆਸ਼ਕੀ ਦਾ ਚੱਕਰ ਸੀ, ਉਸ ਦੀ ਪਤਨੀ ਦਾ ਚੱਕਰ ਸੀ ਪਿੰਡ ਦੇ ਹੀ ਕਿਸੇ ਮੁੰਡੇ ਦੇ ਨਾਲ, ਜਿਸ ਦੇ ਚੱਕਰ ਦੇ ਵਿੱਚ ਉਸਨੇ ਆਪਣੇ ਫੌਜੀ ਘਰ ਵਾਲੇ ਨੂੰ ਰੋਟੀ ਦੇ ਵਿੱਚ ਜ਼ਹਿਰ ਪਾ ਦਿੱਤਾ। ਖਬਰ ਪਠਾਨਕੋਟ ਤੋਂ ਸਾਹਮਣੇ ਆਈ ਹੈ।
ਉਹਦਾ ਇਤਲਾਹ ਮਿਲੀ ਵੀ ਉਹਦੀ ਪਤਨੀ ਨੇ ਉਹਦੇ ਪਿੰਡ ਦਾ ਕੋਈ ਉਹਦੇ ਨਾਲ ਰਿਲੇਸ਼ਨ, ਉਹਦੇ ਨਾਲ ਮਿਲ ਕੇ ਤੇ ਕੋਈ ਜ਼ਹਿਰੀਲੀ ਦਵਾਈ ਦੇ ਦਿੱਤੀ ਹੈ ਖਾਣੇ 'ਚ ਮਿਲਾ ਕੇ।
ਪੂਰਾ ਕਿੱਸਾ ਜਾਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਦਰਅਸਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਵਿਆਹ ਹੁੰਦਾ ਹੈ ਇਸ ਫੌਜੀ ਦਾ, ਜਿਸ ਦਾ ਨਾਮ ਅਸ਼ਵਨੀ ਹੈ। ਪਠਾਨਕੋਟ ਦੇ ਇੱਕ ਪਿੰਡ ਦਾ ਰਹਿਣ ਵਾਲਾ ਇਹ ਫੌਜੀ ਜਵਾਨ ਦੇਸ਼ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ। ਪਠਾਨਕੋਟ ਦੇ ਪਿੰਡ ਪਲਾਹ ਦਾ ਰਹਿਣ ਵਾਲਾ ਅਸ਼ਵਨੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਵਿਆਹ ਕਰਾਉਂਦਾ ਹੈ ਉਸ ਦੀ ਪਤਨੀ ਕਾਜਲ ਦੇ ਨਾਲ, ਜਿਸ ਤੋਂ ਬਾਅਦ ਕਿਉਂਕਿ ਉਹ ਫੌਜ ਦੇ ਵਿੱਚ ਨੌਕਰੀ ਕਰਦਾ ਤਾਂ ਉਹ ਡਿਊਟੀ ਤੇ ਚਲਾ ਜਾਂਦਾ ਹੈ। ਇਸੇ ਮਹੀਨੇ ਤਿੰਨ ਜੁਲਾਈ ਨੂੰ ਆਪਣੇ ਘਰ ਪਰਤਦਾ ਹੈ। ਉਸ ਦਾ ਕਹਿਣਾ ਹੈ ਕਿ ਕਈ ਸਾਲਾਂ ਤੋਂ ਹੀ ਉਸ ਦੀ ਪਤਨੀ ਦਾ ਨਜਾਇਜ਼ ਸਬੰਧ ਸੀ ਪਿੰਡ ਦੇ ਹੀ ਇੱਕ ਸ਼ਖਸ ਅਭਿਸ਼ੇਕ ਦੇ ਨਾਲ, ਜਿਸ ਨੂੰ ਲੈ ਕੇ ਲਗਾਤਾਰ ਉਹਨਾਂ ਦੇ ਘਰ ਕਲੇਸ਼ ਵੀ ਰਹਿੰਦਾ ਸੀ। ਉਸਨੇ ਕਈ ਵਾਰ ਆਪਣੀ ਪਤਨੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਸੀ ਟਲਦੀ। ਉਲਟਾ ਕਹਿ ਦਿੰਦੀ ਸੀ ਕਿ ਮੈਂ ਤੈਨੂੰ ਤਾਂ ਛੱਡ ਸਕਦੀ ਹਾਂ, ਪਰ ਆਪਣੇ ਆਸ਼ਕ ਨੂੰ ਨਹੀਂ ਛੱਡ ਸਕਦੀ। ਤੇ ਇਸ ਫੌਜੀ ਜਵਾਨ ਦਾ ਕਹਿਣਾ ਕਿ ਉਸਨੇ ਆਪਣੇ ਸਹੁਰੇ ਪਰਿਵਾਰ ਨੂੰ ਵੀ ਸੂਚਿਤ ਕੀਤਾ, ਪਰ ਉਹਨਾਂ ਨੇ ਉਲਟਾ ਇਸ ਉੱਤੇ ਹੀ ਪਰਚਾ ਦਰਜ ਕਰਵਾ ਦਿੱਤਾ। ਫਿਰ ਅਖੀਰ ਜਦੋਂ ਇਸ ਵਾਰ ਦੋ ਹਜ਼ਾਰ ਚੌਵੀ ਹੁਣੇ ਇਸੇ ਮਹੀਨੇ ਤਿੰਨ ਜੁਲਾਈ ਨੂੰ ਛੁੱਟੀ ਤੇ ਘਰ ਪਰਤਦਾ ਹੈ ਅਸ਼ਵਨੀ, ਤਾਂ ਫਿਰ ਉਸ ਦੀ ਪਤਨੀ ਦਾ ਉਹੀ ਕੁਛ ਚੱਲ ਰਿਹਾ ਹੁੰਦਾ ਜਿਸ ਨੂੰ ਲੈ ਕੇ ਵਿਵਾਦ ਸੀ। ਅਖੀਰ ਛੇ ਜੁਲਾਈ ਨੂੰ ਉਸ ਦਾ ਆਸ਼ਿਕ, ਇਸ ਦੀ ਪਤਨੀ ਦਾ ਆਸ਼ਿਕ ਜੋ ਹੈ ਪਿੰਡ ਦਾ ਰਹਿਣ ਵਾਲਾ ਮੁੰਡਾ ਅਭਿਸ਼ੇਕ, ਉਹ ਗਲੀ ਦੇ ਵਿੱਚੋਂ ਟਰੈਕਟਰ ਲੈ ਕੇ ਲੰਘਦਾ, ਜਿਸ ਦਾ ਹਾਰਨ ਸੁਣ ਕੇ ਉਸ ਦੀ ਪਤਨੀ ਬਾਹਰ ਜਾਂਦੀ ਹੈ ਤੇ ਉਸ ਨੂੰ ਕੋਈ ਇਸ਼ਾਰੇ ਕਰਦੀ ਹੈ, ਜਿਸ ਤੋਂ ਬਾਅਦ ਅਸ਼ਵਨੀ ਦਾ ਕਹਿਣਾ ਹੈ ਕਿ ਉਹਨਾਂ ਦੇ ਵਿਚਕਾਰ ਕਲੇਸ਼ ਹੋ ਜਾਂਦਾ ਹੈ। ਉਹ ਫਿਰ ਆਪਣੀ ਪਤਨੀ ਨੂੰ ਸਮਝਾਉਂਦਾ ਪਰ ਉਹ ਨਹੀਂ ਟਲਦੀ। ਅਗਲੇ ਹੀ ਦਿਨ ਸੱਤ ਜੁਲਾਈ ਨੂੰ ਅਸ਼ਵਨੀ ਦਾ ਕਹਿਣਾ ਕਿ ਜਦੋਂ ਉਹ ਖੇਤ ਤੋਂ ਮੁੜਿਆ, ਉਸ ਦੀ ਪਤਨੀ ਨੇ ਉਸ ਨੂੰ ਦਾਲ ਰੋਟੀ ਦਿੱਤੀ, ਜਿਸ ਤੋਂ ਬਾਅਦ ਕੁਝ ਹੀ ਬੁਰਕੀਆਂ ਖਾਣ ਤੋਂ ਬਾਅਦ ਉਸ ਦੀ ਸਿਹਤ ਵਿਗੜ ਗਈ ਤੇ ਉਸ ਦੇ ਪਰਿਵਾਰ ਵਾਲੇ ਉਸ ਨੂੰ ਸਿਵਲ ਹਸਪਤਾਲ ਲੈ ਕੇ ਗਏ, ਜਿੱਥੇ ਡਾਕਟਰਾਂ ਨੇ ਇਲਾਜ ਕਰਨ ਤੋਂ ਬਾਅਦ ਦੱਸਿਆ ਕਿ ਤੁਹਾਡੇ ਖਾਣੇ ਦੇ ਵਿੱਚ ਤਾਂ ਤੁਹਾਡੇ ਸਰੀਰ ਦੇ ਵਿੱਚ ਜ਼ਹਿਰੀਲਾ ਪਦਾਰਥ ਸੀ, ਇਹ ਕਿਸ ਨੇ ਮਿਲਾਇਆ ਹੋਵੇਗਾ, ਕਿਵੇਂ ਤੁਸੀਂ ਜ਼ਹਿਰ ਖਾ ਬੈਠੇ? ਤਾਂ ਫਿਰ ਉਹ ਉਸ ਦਾ ਕਹਿਣਾ ਹੈ ਅਸ਼ਵਨੀ ਦਾ ਕਿ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਕਿ ਉਸ ਦੀ ਘਰਵਾਲੀ ਹੀ ਉਸ ਨੂੰ ਮਾਰਨ ਦੀ ਕੋਸ਼ਿਸ਼ ਕਰ ਰਹੀ ਸੀ ਇੰਨਾ ਸਮਝਾਉਣ ਤੋਂ ਬਾਅਦ ਵੀ। ਤੇ ਹੁਣ ਪਰਚਾ ਦਰਜ ਹੋਇਆ ਅਸ਼ਵਨੀ ਦੀ ਪਤਨੀ ਕਾਜਲ ਤੇ ਉਸ ਦੇ ਆਸ਼ਿਕ ਅਭਿਸ਼ੇਕ ਉੱਤੇ। ਪਤਨੀ ਕਾਜਲ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਆਸ਼ਿਕ ਅਭਿਸ਼ੇਕ ਹਾਲੇ ਤੱਕ ਵੀ ਫਰਾਰ ਦੱਸਿਆ ਜਾ ਰਿਹਾ। ਤਾਂ ਕੀ ਹੋ ਗਿਆ? ਅੱਜ ਕੱਲ ਦੇ ਰਿਸ਼ਤਿਆਂ ਦੇ ਵਿੱਚ ਤਕਰਾਰਾਂ ਕਿਸ ਤਰੀਕੇ ਦੀਆਂ ਨੇ, ਦੇਖ ਰਹੇ ਹੋ ਤੁਸੀਂ ਕਿ ਕਿਵੇਂ ਇੱਕ ਅਜਿਹਾ ਪਤੀ ਜੋ ਨਜਾਇਜ਼ ਸੰਬੰਧ ਹੁੰਦਿਆਂ ਹੋਇਆ ਆਪਣੀ ਪਤਨੀ ਦੇ ਵੀ ਉਸ ਨੂੰ ਛੱਡਦਾ ਨਹੀਂ, ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਪਰ ਪਤਨੀ ਉਸ ਨੂੰ ਹੀ ਜ਼ਹਿਰ ਖਵਾ ਕੇ ਮਾਰਨ ਤੇ ਤੁਲੀ ਹੋਈ ਸੀ। ਤੇ ਲਗ